ਉਹ ਇਹ ਆ ਜੀ ਮੇਰੇ ਪਿੰਡ ਦਾ ਸ਼ਾਦੀ ਰਾਮ, ਜਿਹਦਾ ਕਿ ਇੱਕ ਐਕਸੀਡੈਂਟ ਹੋਇਆ, 3-4 ਦਿਨ ਹੋ ਗਏ ਆ। ਉਹ ਇੱਕ ਥਾਰ ਗੱਡੀ ਮੁੰਡੇ ਕੋਲ ਸੀ, ਜਿਹੜਾ ਗੱਡੀ ਵਾਲਾ ਸੀ। ਇਹ ਟੈਂਪੂ 'ਚ ਵਿਚਾਰੇ ਬੈਠੇ ਸੀਗੇ। ਟੈਂਪੂ 'ਚ ਇਹਨਾਂ ਦੇ ਰੋਡ ਟੱਪ ਕੇ ਦੂਏ ਪਾਸੇ ਟੱਪ ਕੇ ਤਾਂ ਉਹ ਗੱਡੀ ਇਹਨਾਂ ਦੇ ਟੈਂਪੂ 'ਚ ਲੱਗੀ। ਟੈਂਪੂ ਦੇ ਵਿੱਚ ਜਿਹੜੇ ਸਵਾਰੀਆਂ ਬਹੁਤ ਡੈਮੇਜ ਹੋਈਆਂ, ਪਰ ਜਿਹੜਾ ਮੇਰੇ ਪਿੰਡ ਦਾ ਸ਼ਾਦੀ ਰਾਮ ਸੀ ਉਹ ਗੁਜ਼ਰ ਗਿਆ। ਉਹਦੇ ਨਾਲ ਪਿੰਡ ਨੂੰ ਦੇਖੋ ਬੱਚੇ ਆ ਜਿਹੜੇ ਉਹ ਆਹ ਨਿਆਣੇ ਇੱਥੇ ਆਏ, ਉਹਨਾਂ ਦਾ ਬਾਬਾ ਸੀਗਾ, ਉਹ ਤਕਾਲਾਂ ਦੇ ਸਵੇਰ ਤੇ ਰੋਈ ਜਾਂਦੇ ਆ। ਪਰ ਇਹਦੇ ਵਿੱਚ ਇਹ ਆ, ਮੈਂ ਪ੍ਰਸ਼ਾਸਨ ਨੂੰ ਵੀ ਇਹ ਕਹੂੰਗਾ ਕਿ ਇਹਦੇ ਤੇ ਕੋਈ ਕਿਸੇ ਕਿਸਮ ਦੀ ਕੋਈ ਸਿਫਾਰਸ਼ ਨਹੀਂ ਹੋਣੀ ਚਾਹੀਦੀ। ਇਹਨਾਂ ਦਾ ਬਿਲਕੁਲ ਫੇਅਰ ਜਿਹੜਾ ਡਿਸੀਜਨ ਆ ਉਹ ਫੇਅਰ ਲੈਣਾ ਚਾਹੀਦਾ, ਇਹਨਾਂ ਤੇ ਪਰਚਾ ਦੇਣਾ।
ਇੱਕ ਪਰਿਵਾਰ ਦਾ ਜੀ ਚਲੇ ਜਾਣਾ ਬਹੁਤ ਦੁੱਖਦਾਇਕ ਗੱਲ ਹੈਗੀ ਹੈ, ਕਿਉਂਕਿ ਇਹ ਵੀ ਪਤਾ ਲੱਗਿਆ ਹੈਗਾ ਕਿ ਅਜੇ ਤੱਕਰ ਪਰਿਵਾਰ ਨੂੰ ਮਿਲਣ ਦੇ ਲਈ ਜਿਨ੍ਹਾਂ ਦੀ ਗੱਡੀ ਸੀਗੀ ਉਹ ਅਜੇ ਤੱਕਰ ਆਏ ਨਹੀਂ ਹੈਗੇ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਉਹ ਦੇਖੋ ਜੀ, ਉਹਨਾਂ ਦਾ ਫਰਜ਼ ਬਣਦਾ ਸੀ, ਐਡਾ ਵੱਡਾ ਐਕਸੀਡੈਂਟ ਹੋਇਆ ਹੋਵੇ, ਬੰਦਾ ਮਰਿਆ ਹੋਵੇ, 10 ਬੰਦੇ ਡੈਮੇਜ ਹੋਣ ਔਰ ਅਜੇ ਤੱਕ ਉਹਨਾਂ ਦੀ ਕੋਈ ਸਾਰ ਵੀ ਨਹੀਂ ਲੈਣ ਆਇਆ, ਹੋਰ ਤਾਂ ਹੋਰ ਕੀ, ਇਹ ਤੋਂ ਮਾੜੀ ਕਿਹੜੀ ਖਬਰ ਹੋ ਸਕਦੀ ਆ?
ਜੀ, ਪੁਲਿਸ ਦਾ ਰਵੱਈਆ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ?
ਪੁਲਿਸ ਦਾ ਰਵੱਈਆ ਠੀਕ ਲੱਗਾ ਜੀ। ਆ ਕੇ ਗੱਲ ਕੀਤੀ ਆ ਹੁਣ SHO ਸਾਹਿਬ ਨਾਲ, ਸਤਨਾਮ ਸਿੰਘ ਜੀ ਨਾਲ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਬੇਫਿਕਰ ਰਹੋ, ਜਿਹੜੀ ਬਣਦੀ ਕਾਰਵਾਈ ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਹੋਊਗੀ, ਜੋ ਬਣਦੀ ਆ। ਨਜਾਇਜ਼ ਅਸੀਂ ਕਿਸੇ ਨਾਲ ਵੀ ਨਹੀਂ ਕਰਨੀ, ਲੇਕਿਨ ਜਿਹੜੀ ਬਣਦੀ ਕਾਰਵਾਈ ਉਹ ਪੱਕੀ ਹੋਊਗੀ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨੀਲਮ ਰਾਣੀ।
ਇਹ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦਾ ਨਾਮ ਕੀ ਸੀਗਾ?
ਸ਼ਾਦੀ ਰਾਮ।
ਤੁਹਾਡੇ ਕੀ ਲੱਗਦੇ ਆ?
ਉਹ ਮੇਰੇ ਸਹੁਰਾ ਸਾਹਿਬ ਲੱਗਦੇ ਸੀ।
ਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਆ ਜੀ? ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਰੱਖਦੇ ਹੋ?
ਹਾਂਜੀ, ਜੋ ਵੀ ਹੋਇਆ ਬਹੁਤ ਗਲਤ ਹੋਇਆ, ਸਾਨੂੰ ਉਹਦੇ ਬਾਰੇ ਇਨਸਾਫ ਚਾਹੀਦਾ। ਨਾਲ ਉਹ ਵੀ ਜਿਹੜੇ ਹੋਰ ਇੱਕ ਭਰਾ ਆ, ਉਹਨਾਂ ਦੀਆਂ ਲੱਤਾਂ ਟੁੱਟ ਗਈਆਂ, ਉਹਨਾਂ ਨੂੰ ਵੀ ਇਨਸਾਫ ਚਾਹੀਦਾ, ਹੈ ਨਾ।
ਭੈਣ ਜੀ, ਕਾਫੀ ਇਹ ਦਿਨ ਹੋ ਗਏ ਆ, ਤਿੰਨ ਕੁ ਦਿਨ ਹੋ ਗਏ ਆ, ਇਸ ਫੋਟੋ ਬਕਾਇਦਾ ਸੋਸ਼ਲ ਮੀਡੀਆ ਦੇ ਉੱਪਰ ਫਲੈਸ਼ ਹੋਈ ਹੈ।
ਹਾਂਜੀ।
ਇਹ ਤੁਹਾਨੂੰ ਪਤਾ ਨਹੀਂ ਲੱਗਿਆ ਹੈਗਾ ਫੋਟੋ ਤੋਂ ਯਕਦਮ, ਕਿਉਂਕਿ ਅੱਜ ਹੀ ਤੁਹਾਨੂੰ ਪਤਾ ਲੱਗਿਆ ਹੈਗਾ?
ਹਾਂਜੀ, ਅੱਜ ਦੁਪਹਿਰੇ ਅਸੀਂ ਵੀਡੀਓ ਦੇਖਦੇ ਸੀ, ਹਰ ਰੋਜ਼ ਦੇਖਦੇ ਸੀਗੇ।
ਹਾਂ ਹਾਂ।
ਪਰ ਇਹ ਨਹੀਂ ਸੀ ਸਾਨੂੰ ਪਤਾ ਕਿ ਵਿੱਚ ਇਹ ਵੀ ਸੀ, ਕਿਉਂਕਿ ਇਹ ਗਏ ਸੀ ਕਪੂਰਥਲਾ, ਸਾਨੂੰ ਪਤਾ ਨਹੀਂ ਸੀ ਉੱਥੋਂ ਆ ਗਏ ਆ।
ਕਪੂਰਥਲੇ ਇਹਨਾਂ ਦੀ ਕੀ ਰਿਸ਼ਤੇਦਾਰੀ ਹੈ?
ਉਹਨਾਂ ਦੀ ਬੇਟੀ ਸੀ, ਉਹ ਆਪਣੀ ਬੇਟੀ ਕੋਲ ਗਏ ਸੀਗੇ, ਹਫ਼ਤਾ ਹੋ ਗਿਆ ਸੀ ਉਹਨਾਂ ਨੂੰ ਗਿਆ ਨੂੰ। ਇਸ ਕਰਕੇ ਸਾਨੂੰ ਨਹੀਂ ਸੀ ਪਤਾ ਕਿ ਉਹ ਆ ਗਏ ਆ, ਹਨਾ। ਤੇ ਫਿਰ ਅੱਜ ਹੀ ਸਾਨੂੰ ਫੇਸਬੁੱਕ ਤੋਂ ਫੋਟੋ ਤਾਂ ਦੇਖੀ ਅਸੀਂ, ਉਹਦੇ 'ਚ ਹੀ ਪਤਾ ਲੱਗਿਆ ਸਾਨੂੰ ਅੱਜ ਕਿ ਉਹ ਸੀਗੇ, ਉਹਦੇ ਵਿੱਚ ਹੀ ਸੀ, ਉਸ ਟੈਂਪੂ 'ਚ ਸੀਗੇ ਉਹ।
ਇਹ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਆ, ਉਹ ਮੰਗੂਵਾਲ ਦੇ?
ਹਾਂਜੀ, ਮੰਗੂਵਾਲ ਦੇ ਸੀਗੇ।
ਮੰਗੂਵਾਲ ਦੇ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ।
ਹਾਂਜੀ। ਹਾਂਜੀ, ਹਾਂਜੀ।
ਜੀ, ਤੁਸੀਂ ਉਹਨਾਂ ਦੀਆਂ ਦੋਨੋਂ ਨੂੰਹਾਂ ਜੀ?
ਹਾਂਜੀ, ਹਾਂਜੀ।
ਜੀ।